ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Harpal Kaur Tibbi. ਆਪਾਂ ਨਾ ਅੱਜ ਉਹਨਾਂ ਤੇ ਗੱਲ ਕਰਦੇ ਹਾਂ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਨਾ ਇਹਨਾਂ ਨੇ ਜਿਵੇਂ ਸ਼ਰਮ ਲਾ ਰੱਖੀ ਹੈ ਜਨਾਨੀਆਂ ਨੇ ਤੇ ਬੰਦਿਆਂ ਨੇ। ਇੱਕ ਜੋੜਾ ਗਾ, ਬਾਕੀ ਜੋੜੇ ਤਾਂ ਕਾਫੀ ਨੇ, ਪਰ ਇੱਕ ਜੋੜਾ ਗਾ ਨੂਰ ਦੀ ਮੰਮੀ ਦੇ ਨਾਮ ਤੋਂ ਮਸ਼ਹੂਰ ਆ ਉਹ ਜੋੜਾ। ਉਹਨਾਂ ਨੇ ਬੜੀ ਸ਼ਰਮ ਲਾਹੀ ਹੋਈ ਹੈਗੀ। ਅੱਜ ਮੈਂ ਜਨਾਨੀ ਦੀ ਨਾ ਵੀਡੀਓ ਮੇਰੇ ਸਾਹਮਣੇ ਆ ਗਈ। ਉਹ ਕਹਿੰਦੀ ਮੇਰੇ ਘਰ ਵਾਲਾ ਨਾ ਮੈਨੂੰ ਗੋਲ ਗੱਪੇ ਅੰਦਰ ਲਿਆ ਕੇ ਦਿੱਤੇ ਨੇ। ਕਹਿੰਦੀ ਉਹਨੇ ਕਿਹਾ ਹੈਗਾ ਵੀ ਕਾਫੀ ਲੋਕ ਖੜੇ ਨੇ। ਉਹਨੂੰ ਗੋਲ ਗੱਪੇ ਖਾਣ 'ਚ ਤਾਂ ਨਾ ਗਲੀ ਦੇ ਵਿੱਚ ਖੜ ਕੇ ਸ਼ਰਮ ਆਉਣ ਲੱਗ ਗਈ। ਪਰ ਸੋਸ਼ਲ ਮੀਡੀਆ ਤੇ ਬਈ ਉਹ ਚੀਜ਼ਾਂ ਦਿਖਾਉਂਦੇ ਨੇ ਉਹ, ਜਿਨ੍ਹਾਂ ਨਾਮ ਲਈ ਉਹਨਾਂ ਨੂੰ ਕੋਈ ਸ਼ਰਮ ਨਾ ਆਉਂਦੀ, ਉਹਨਾਂ ਲਈ ਵੀ ਕੋਈ ਚੀਜ਼ ਹੀ ਨਹੀਂ ਹੈਗੀ। ਇੰਨਾ ਮੰਨ ਕੇ ਚਲੋ ਉਹਨਾਂ ਨੇ ਗੰਦ ਪਾਇਆ ਗਾ। ਮੈਂ ਕਹਿੰਦੀ ਵੀ ਉਹਨਾਂ ਦਾ ਇੱਕ ਛੋਟਾ ਜਿਹਾ ਬੱਚਾ ਗਾ, ਕੀ ਵੱਡਾ ਹੋ ਕੇ ਉਹ ਵੀਡੀਓ ਨਹੀਂ ਵੇਖੂਗਾ ਵੀ ਮੇਰੀ ਮੰਮੀ ਪਾਪਾ ਨੂੰ ਲੋਕੀ ਕੀ ਕੀ ਕਹਿੰਦੇ ਹੁੰਦੇ ਨੇ। ਫਿਰ ਕਹਿੰਦੇ ਜੀ ਸਾਡੀ ਆਪਦੀ ਜ਼ਿੰਦਗੀ ਆ। ਠੀਕ ਆ, ਤੁਹਾਡੀ ਆਪਦੀ ਜ਼ਿੰਦਗੀ, ਆਪਦੀ ਜ਼ਿੰਦਗੀ ਵਧੀਆ ਤਰੀਕੇ ਨਾਲ ਜੀਓ, ਕੋਈ ਨਹੀਂ ਕਿਸੇ ਨੂੰ ਰੋਕਦਾ ਹੈਗਾ ਉਹ ਭਾਈ, ਪਰ ਸੋਸ਼ਲ ਮੀਡੀਆ ਤੇ ਤਾਂ ਟਿਕ ਜਾਓ, ਜਿੱਥੇ ਸਾਡੀਆਂ ਬਹੂਆਂ ਬੇਟੀਆਂ ਸਿਆਣੇ ਬਿਆਣੇ ਵੇਖਦੇ ਨੇ। ਐ ਲਾ ਕੇ ਚੱਲੋ, ਜੇ ਫੇਸਬੁੱਕ ਖੋਲਦੇ ਨਾ ਸ਼ਰਮ ਆਉਂਦੀ ਆ ਖੋਲਦਿਆਂ ਨੂੰ ਵੀ, ਕਦੇ ਐ ਨਹੀਂ ਪਤਾ ਵੀ ਇੱਥੇ ਕੋਈ ਕੀ ਕਹਿ ਦੇਵੇ। ਉਹੀ ਤੁਹਾਡੇ ਬੱਚੇ ਸਿੱਖਣਗੇ। ਜੋ ਤੁਸੀਂ ਕਰ ਰਹੇ ਹੋ ਨਾ, ਜੋ ਬੀਜ ਰਹੇ ਹੋ ਨਾ, ਉਹ ਵੱਢਣਾ ਵੀ ਪਊਗਾ ਤੁਹਾਨੂੰ। ਅੱਜ ਤੁਸੀਂ ਕਿਸੇ ਦੇ ਨਿਆਣਿਆਂ ਨੂੰ ਵਿਗਾੜ ਕੇ ਆਪਦਾ ਸੁੱਖ ਨਹੀਂ ਤੁਸੀਂ ਲੈ ਸਕਦੇ। ਵੀ ਇਹਨਾਂ ਉੱਤੇ ਭਾਈ ਸਾਰੇ ਬੋਲੋ, ਕਿਉਂਕਿ ਅਸੀਂ ਹੋਰ ਮੁੱਦਿਆਂ ਤੇ ਬੋਲਦੇ ਹਾਂ, ਹੋਰ ਇਹਨਾਂ ਤੇ ਵੀ ਬੋਲੋ। ਮੰਨ ਕੇ ਚੱਲੋ ਜੀ ਆਪਣੇ ਕਿਸੇ ਦੀ ਕੋਈ ਵੀਡੀਓ ਵਾਇਰਲ ਹੋ ਜਾਂਦੀ ਹੈ ਨਾ, ਕਿਵੇਂ ਆਪਾਂ ਗਾਹ ਪਾਉਂਦੇ ਆ। ਆਹ ਵੀ ਤਾਂ ਇੱਕ ਗੰਦ ਆਗਾ ਜਿਹਨੂੰ ਅਸੀਂ ਦੇਖਣਾ ਗਵਾਰਾ ਨਹੀਂ ਸਮਝਦੇ। ਜੇ ਕਿਸੇ ਦੀ ਵੀਡੀਓ ਵਾਇਰਲ ਹੋ ਜੇ, ਆਹ ਵੀ ਇੱਕ ਗੰਦ ਆਗਾ ਜਿਹਨੂੰ ਕੋਈ ਸਾਫ਼ ਕਰੂਗਾ ਫੇਰ ਹੋਊਗਾ, ਨਹੀਂ ਇਹ ਪੈਂਦਾ ਤੁਰਿਆ ਜਾਊਗਾ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਜਿਹੜੇ ਵਧੀਆ ਲੋਕ ਨੇ, ਵਧੀਆ ਦੇਖਣਾ ਪਸੰਦ ਕਰਦੇ ਨੇ, ਸੁਣਨਾ ਪਸੰਦ ਕਰਦੇ ਨੇ, ਬਈ ਇਹਦੇ ਉੱਤੇ ਸਾਰੇ ਬੋਲੋ, ਇਹਨਾਂ ਦੇ ਚੰਗੇ ਛਿੱਤਰ ਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੈਡੀ ਲਿਆਏ ਮੇਰੇ ਵਾਸਤੇ ਗੋਲਗੱਪੇ ਤੇ ਪਲੇਟ ਭਰ ਕੇ ਲਿਆਏ, ਕਿਉਂਕਿ ਬਾਹਰ ਗਲੀ 'ਚ ਬਹੁਤ ਜਣੇ ਖੜੇ ਸੀ। ਮੈਨੂੰ ਕਹਿੰਦਾ ਚੱਲ ਘਰੇ ਹੀ ਖਾ ਲਾ, ਤੇ ਮੈਂ ਖਾਂਦੀ ਹਾਂ ਗੋਲਗੱਪੇ।